ਜੇ ਵੀ ਇਸ ਵੱਲ ਗਏ ਘੱਟ, ਧਿਆਨ ਘੱਟ ਜਾਂਦੇ ਨੇ ਲੋਕ, ਵੀ ਇਹ ਗੋਹਾ ਨਹੀਂ ਬਈ, ਇਹ ਕਾਲਾ ਸਿਉਣਾ ਗਾ।
ਜੀ।
ਇਹ ਕਾਲਾ ਸਿਉਣਾ ਇੱਕ ਤਰ੍ਹਾਂ ਦਾ। ਚ ਆਰਗੈਨਿਕ ਕਰ ਲਾਂਗੇ ਆਪਣਾ ਉਹ ਨਹੀਂ ਹੁੰਦਾ। ਜੇ ਆਪਾਂ ਨੂੰ ਹੌਲੀ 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 ਪਾਉਣੇ ਆਗੇ ਤਾਂ ਇਹਦਾ ਰਿਜ਼ਲਟ ਬਹੁਤ ਤਕੜਾ ਬਾਈ। ਜੇ ਝੋਨੇ 'ਚ ਵੀ ਪਾਉਣੇ ਆਗੇ ਤਾਂ ਮੈਂ ਇੱਕ ਗੱਲ ਕਹਿਣਾ ਹੁੰਨਾਗਾ, ਇੱਥੇ ਟ੍ਰਾਇਲ ਕਾਫੀ ਲਵਾਏ ਵੀ ਨੇ ਅਸੀਂ, ਤਾਂ ਖੁਦ ਵੀ ਬਹੁਤ ਟ੍ਰਾਇਲ ਲਾਉਂਦਾ ਰਹਿਣਾ, ਵੀ ਜੇ ਆਪਾਂ ਝੋਨੇ 'ਚ ਪਾਉਣੇ ਆਗੇ, ਇੱਕ ਕਿਆਰੇ 'ਚ ਪਾ ਕੇ ਦੇਖ ਲਈਏ ਤਾਂ ਅਲੱਗ ਆਪਾਂ ਨੂੰ ਦੱਸਦਾ ਉਹ ਝੋਨਾ ਵੀ ਹਾਂ ਆਪਾਂ ਕੋਈ ਗੱਲ ਆਪਾਂ ਕਰੀ ਸੀ, ਆਪਾਂ ਉਹ 'ਚ ਕੋਈ ਖਾਦ ਅਲੱਗ ਪਾਈ ਹੈ।
ਜੀ।
ਜਿਹੜੀ ਗੰਡੋਏ ਦੀ ਸਹੀ ਖਾਦ ਆ, ਉਹ 'ਚੋਂ ਗੋਹੇ ਦੀ ਸਮੈਲ ਵੀ ਨਹੀਂ ਹੁੰਦੀ।
ਠੀਕ ਹੈ ਜੀ।
ਜੇ ਆਪਾਂ ਨਾ ਇਹਨੂੰ ਚੱਕ ਕੇ ਜਮਾਂ ਨੱਕ ਦੇ ਨੇੜੇ ਵੀ ਕਰਦੇ ਆ ਤਾਂ ਇਹ 'ਚੋਂ ਕੋਈ ਸਮੈਲ ਨਹੀਂ ਹੁੰਦੀ।
ਹੂੰ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ Akashdeep dairy farm YouTube channel ਤੇ। ਮੈਂ ਤੁਹਾਡਾ ਹਰਦੀਪ ਸਿੰਘ ਬਟਰੁੱਖਾ। ਅੱਜ ਆਪਾਂ ਖੜੇ ਹਾਂ ਪਿੰਡ ਖਿਆਲਾ, ਜੋ ਮਾਨਸਾ ਦੇ ਸਿਰਫ ਪੰਜ ਕਿਲੋਮੀਟਰ ਦੂਰ ਹੈ ਜੀ। ਉੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਕਿਸਾਨ ਮਿਹਨਤੀ ਜੋ ਕਿ ਆਰਗੈਨਿਕ ਦਾ ਖੇਤੀ ਦਾ ਕੰਮ ਕਰਦਾ, ਨਾਲ ਪਾਉਂਦਾ ਉਹ ਗੰਡੋਇਆਂ ਦਾ ਕੰਮ, ਵਰਮੀ ਕੰਪੋਸਟ ਕਹਿੰਦੇ ਨੇ ਜਿਹਨੂੰ। ਆਪਾਂ ਤੁਹਾਨੂੰ ਉਹਨਾਂ ਨੂੰ ਮਿਲਾਵਾਂਗੇ ਕਿਵੇਂ ਉਹ ਥੋੜੇ ਸਮੇਂ 'ਚ ਬਹੁਤ ਉੱਪਰਲੇ ਲੈਵਲ ਤੇ ਪਹੁੰਚਿਆ, ਉਹਦੇ ਨਾਲ ਆਪਾਂ ਸਾਰੀ ਕਰਾਂਗੇ ਅੱਜ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਸੀਂ ਪੜ੍ਹੇ ਲਿਖੇ ਯੰਗ ਮੁੰਡੇ ਹੋ, ਖੇਤੀਬਾੜੀ ਦਾ ਤੁਹਾਡਾ ਕੰਮ ਹੈ ਵਧੀਆ, ਹਨਾ, ਚੰਗੀ ਜ਼ਮੀਨ ਹੈ, ਤੇ ਤੁਸੀਂ ਤੁਹਾਨੂੰ ਇਹੋ ਜਿਹੀ ਕੀ ਲੋੜ ਪੈਗੀ, ਕਿਹੜੀ ਮਜਬੂਰੀ ਹੋ ਗਈ ਜਿਹੜਾ ਤੁਸੀਂ ਆਹ ਆਪਣਾ ਗੋਹੇ 'ਚ ਹੱਥ ਮਾਰਦੇ ਹੋ?
ਠੀਕ ਹੈ ਜੀ। ਹਾਂਜੀ ਵੀਰੇ, ਅਸਲ ਮਜਬੂਰੀ ਨਹੀਂ, ਆਪਣਾ ਨਾ ਇਹ ਕਿੱਤੇ ਹੋ ਜਾਂਦੇ ਨੇ। ਜਿਵੇਂ ਤੁਸੀਂ ਐ ਮੰਨ ਲਓ, ਪਹਿਲਾਂ ਮੈਂ ਖੇਤੀਬਾੜੀ ਦਾ ਕਿੱਤਾ ਕਰਦੇ ਆਂ,
ਹਾਂਜੀ।
ਜ਼ਮੀਨ ਵੀ ਆਪਦੀ ਠੀਕ ਆ ਵਧੀਆ, ਕੁਛ ਅਸੀਂ ਮੈਂ ਠੇਕੇ ਹਿੱਸੇ ਦੇ ਵਾਹਣ ਲੈਂਦਾ ਰਿਹਾ, ਠੇਕੇ ਦੇ ਵੀਹ ਪੱਚੀ ਕਿੱਲੇ ਵਾਹਣ ਦੇ, ਤੀਹ ਕਿੱਲੇ ਵਾਹਣ ਦੇ ਲੈਂਦੇ ਰਹੇ ਆ ਬਾਈ।
ਠੀਕ ਹੈ
ਉਹ ਚ ਕੋਈ ਜੇ ਆਪਾਂ ਕਹਿ ਦਈਏ ਵੀ ਕੋਈ ਜ਼ਿਆਦਾ ਪੜਤੇ ਵਾਲਾ ਕੰਮ ਨਹੀਂ ਹੈਗਾ, ਵੀ ਆਪਾਂ ਇੱਕ ਆਪਾਂ ਨੂੰ ਐ ਵੀ ਕਿੱਤੇ ਲੱਗੇ ਆ।
ਜੀ।
ਪਰ ਜਿਹੜੀ ਇਹ ਚੀਜ਼ ਆ ਬਾਈ, ਇਹ ਆਪਣੇ ਨਾ ਲੋਕਾਂ ਨੂੰ ਹਜੇ ਵੀ ਇਸ ਵੱਲ ਗਏ ਘੱਟ, ਧਿਆਨ ਘੱਟ ਜਾਂਦੇ ਨੇ ਲੋਕ, ਵੀ ਇਹ ਗੋਹਾ ਨਹੀਂ ਬਈ, ਇਹ ਕਾਲਾ ਸਿਉਣਾ ਗਾ।
ਜੀ।
ਇਹ ਕਾਲਾ ਸਿਉਣਾ ਇੱਕ ਤਰ੍ਹਾਂ ਦਾ।
ਜੀ ਜੀ ਜੀ।
ਜੇ ਆਪਾਂ ਇਹ ਤੇ ਸਹੀ ਧਿਆਨ ਦਿੰਦੇ ਆ, ਸਹੀ ਉਹ ਕਰਦੇ ਆ, ਤਾਂ ਇਹ ਆਪਾਂ ਨੂੰ ਖੇਤੀਬਾੜੀ ਨਾਲੋਂ ਤੇ ਉਸ ਨਾਲੋਂ ਬਾਈ ਦੁੱਗਣੀ ਚੌਗਣੀ ਇਨਕਮ ਦਿੰਦਾ ਸਾਰੀ ਇਹ। ਸਾਰੇ ਉਹਦਾ।
ਬਾਈ ਯਾਰ, ਖੇਤੀਬਾੜੀ ਨੂੰ ਤੁਸੀਂ ਇੰਨਾ ਕਿਉਂ ਝੂਠ ਮਾਰਦੇ ਹੋ? ਜਿਹੜੀ ਖੇਤੀਬਾੜੀ ਆ ਉਹਦਾ ਇੰਨੇ ਕਿੱਲੇ ਬੀਜਦੇ ਆਪਾਂ, ਇਹ ਤੁਸੀਂ ਥੋੜਾ ਜਿਹਾ ਥਾਂ ਦੇ ਵਿੱਚ ਤੁਸੀਂ ਇੰਨੀ ਕਿਵੇਂ ਹੋ ਜੂਗੀ?
ਬਾਈ ਆਪਾਂ ਇਸੇ ਗੱਲ ਤੇ ਤਾਂ ਖੜੇ ਆ, ਆਪਾਂ ਧਿਆਨ ਨਹੀਂ ਦੇ ਰਹੇ।
ਜੀ।
ਆਪਾਂ ਨੇ ਬਸ ਇੱਕ ਐ ਹੋਇਆ ਹੋਇਆ ਜੇ ਆਪਾਂ ਯਾਰ ਵੀ ਹਾਂ ਦੇਖੋ ਆਪਾਂ ਕਿੱਲਿਆਂ ਦੇ ਕਿੱਲੇ ਬੀਜ ਲਏ। ਜੇ ਹੁਣ ਤੁਸੀਂ ਵੀ ਦੇਖੋ, ਤੁਸੀਂ ਵੀ ਜਾਣੋ, ਆਪਾਂ ਜੇ ਸਾਰਾ ਖਰਚਾ ਲਾ ਕੇ ਦੇਖੀਏ ਤਾਂ ਆਪਾਂ ਨੂੰ ਠੇਕੇ ਹਿੱਸੇ ਚੋਂ ਬਚਦਾ ਕੁਛ ਨਹੀਂ।
ਹਾਂ,
ਜੇ ਜੇ ਆਪਾਂ ਦੇਖੀਏ ਠੇਕੇ ਦੇ ਵਾਹਣ ਚੋਂ ਕੋਈ ਜ਼ਿਆਦਾ ਬਚਤ ਨਹੀਂ ਹੈਗੀ, ਪਰ ਇਹਦੇ ਤਾਂ ਬਾਈ ਉਹਦੇ ਨਾਲੋਂ ਬਹੁਤ ਤ- ਚੰਗੀ ਇਨਕਮ।
ਠੀਕ ਹੈ ਜੀ। ਜੀ। ਕਿਵੇਂ ਹੈ ਜੀ ਉਹ, ਤੁਸੀਂ ਮਾੜਾ ਦੱਸੋ।
ਇਹ ਬਾਈ ਇੱਕ ਕਨਾਲ ਲਗਭਗ ਵੀਹ ਕਿੱਲਿਆਂ ਤੋਂ ਉੱਪਰ ਟੱਪਦੀ ਹੈ, ਵੀਹ ਕਿੱਲਿਆਂ ਤੋਂ ਉੱਪਰ ਜਾਂਦੀ ਹੈ।
ਇੱਕ ਕਨਾਲ ਵੀਹ ਕਿੱਲੇ ਤੋਂ। ਇਹ ਤੁਸੀਂ ਆਪਦੀ ਮਸ਼ਹੂਰੀ ਦੇ ਮਾਰੇ ਗੱਲ ਕਰਦੇ ਹੋ,
ਜੇ ਆਪਾਂ ਇਹ ਚ ਧਿਆਨ ਲਾ ਕੇ ਨਾ ਬਾਈ, ਮਸ਼ਹੂਰੀ ਦਾ ਮਾਰਾ ਨਹੀਂ।
ਦੱਸੋ ਫਿਰ ਕਿਵੇਂ ਹੁੰਦੀ ਹੈ?
ਇਹ ਬਾਈ ਮੈਂ ਦੱਸਦਾ ਗੱਲ, ਇਹ ਇੱਕ ਤਾਂ ਕੰਮ ਹੈਗਾ ਸਬਰ ਵਾਲੇ ਬੰਦੇ ਦਾ।
ਜੀ
ਆਪਾਂ ਪਹਿਲਾਂ ਇਹ ਗੱਲ ਦੱਸਦੇ ਹਾਂ ਹਰੇਕ ਬੰਦੇ ਨੂੰ ਕੋਈ ਵੀ ਹੋਵਾਗਾ, ਜਿਹੜਾ ਬੰਦਾ ਤਾਂ ਇਹ ਚ ਕਰਦਾ ਅੱਜ ਵੀ ਵੀ ਅੱਜ ਹੀ ਮੈਂ ਇਹ ਕੰਮ ਕਰ ਲਿਆ, ਤੇ ਮੇਰੀ ਜੇਬ ਪੈਸਿਆਂ ਨਾਲ ਭਰੀ ਰਹੇ ਤੇ ਇੱਕ ਵੀ ਮੈਨੂੰ ਡੇਲੀ ਇਨਕਮ ਆਈ ਜਾਵੇ, ਵੀ ਜਦੋਂ ਮੈਂ ਆ ਗਿਆ ਬਸ ਮੈਂ ਤਾਂ ਇੱਥੋਂ ਪੈਸੇ ਚੱਕ ਕੇ ਲੈ ਜਾਣੇ।
ਜੀ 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 ਜੀ। ਜੀ।
ਵੀ ਇੱਕ ਤਾਂ ਉਹ ਬੰਦਾ ਨਹੀਂ ਕੰਮ ਕਰ ਸਕਦਾ ਜੀ, ਉਹ ਬੰਦਾ ਕਰੇ ਵੀ ਨਾ ਕੰਮ, ਆਪਾਂ ਪਹਿਲੀ ਸਲਾਹ ਦਿੰਦੇ ਆ।
ਜੀ। ਜੀ। ਜੀ।
ਪਰ ਜਿਹੜਾ ਬੰਦਾ ਇਹਨੂੰ ਸਬਰ ਨਾਲ ਕਰ ਸਕਦਾ ਕੰਮ, ਵੀ ਧਿਆਨ ਨਾਲ ਕਰ ਸਕਦਾ, ਸਾਰਾ ਉਹ ਕਰਦਾ, ਉਹ ਬੰਦਿਆਂ ਵਾਸਤੇ ਬਾਈ ਫੁੱਲ ਕਾਮਯਾਬ ਇਹ ਕਿੱਤਾ ਗਾ ਟਕਿਆਈ ਨਾਲ।
ਜੀ। ਜੀ। ਜੀ।
ਇਹਦਾ ਇਹ ਆ ਚੀਜ਼ ਬਾਈ, ਪਹਿਲੀ ਗੱਲ ਤਾਂ ਇਹਦੀ ਆਪਾਂ ਨੂੰ ਜਿਹੜੀ ਰੇਹ ਤਿਆਰ ਹੁੰਦੀ ਹੈ ਜੀ, ਰੇਹ ਦੀ ਇਨਕਮ ਆ ਗਈ ਉਸੇ ਗੋਹੇ ਚੋਂ।
ਜੀ। ਜੀ।
ਫਿਰ ਆਪਣਾ ਗੰਡੋਆ ਤਿੰਨ ਮਹੀਨਿਆਂ ਬਾਅਦ ਆਪਣਾ ਗੰਡੋਆ ਡਬਲ ਹੋ ਜਾਂਦਾ ਜੀ।
ਜੀ।
ਜਿਹੜਾ ਆਪਣਾ ਗੰਡੋਆ ਡਬਲ ਹੋ ਗਿਆ, ਆਪਾਂ ਨੂੰ ਇਨਕਮ ਉਹਦੀ ਆ ਗਈ।
ਜੀ।
ਤੇ ਬਾਕੀ ਜਿਹੜਾ ਆਪਣਾ ਖਾਦ ਤਿਆਰ ਹੋ ਗਿਆ, ਖਾਦ ਆਪਣਾ ਵਿਕੀ ਜਾਂਦਾ ਹੈਗਾ।
ਜੀ।
ਤੇ ਇੱਕ ਸਭ ਤੋਂ ਵੱਧ ਮੇਨ ਚੀਜ਼, ਜਿਹੜੇ ਵੀ ਹੁਣ ਮੇਰੇ ਕੋਲੇ ਆਪਣੇ ਮੁੰਡੇ ਟ੍ਰੇਨਿੰਗ ਵਾਲੇ ਆਉਂਦੇ ਨੇ ਜਾਂ ਕੋਈ ਵੀ ਆਉਂਦਾਗਾ, ਉਹਨਾਂ ਸਭ ਤੋਂ ਪਹਿਲਾਂ ਸਵਾਲ ਇਹ ਹੁੰਦਾਗਾ ਵੀ ਬਾਈ ਇਹਨੂੰ ਅਸੀਂ ਯਾਰ ਖਾਦ ਨੂੰ ਸੇਲ ਕਿੱਥੇ ਕਰਾਂਗੇ?
ਜੀ। ਹਾਂ ਹਾਂ, ਮੈਂ ਪੁੱਛਣੇ ਲੱਗਿਆ ਸੀ ਤੁਹਾਨੂੰ।
ਵੀ ਬਾਈ ਹਾਂ, ਵੀ ਬਾਈ ਇਹ ਤਾਂ ਸੇਲ ਹੀ ਨਹੀਂ ਹੋਣੀ ਯਾਰ, ਕੋਈ ਉਹ ਨਹੀਂ ਹੋਣੀ।
ਹਾਂ
ਪਰ ਇਹਦੀ ਬਾਈ ਮੈਂ ਇਹ ਗੱਲ ਕਹਿਣਾਗਾ ਵੀ ਸੇਲ ਕਰਨ ਦੀ ਇਹਦੀ ਦਿੱਕਤ ਹੀ ਕੋਈ ਨਹੀਂ, ਤੁਹਾਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ।
ਜੀ।
ਹਾਲਾਂਕਿ ਤੁਸੀਂ ਖਾਦ ਪਹਿਲਾਂ ਕਿਵੇਂ ਉਹ ਦੇਖ ਲਿਓ, ਖਾਦ ਤੁਹਾਨੂੰ ਆਰਡਰ ਬੁੱਕ ਕਰਨੇ ਪਿਆ ਕਰਨਗੇ ਵੀ ਬਾਈ ਖਾਦ ਪੂਰੀ ਨਹੀਂ ਹੁੰਦੀ ਆਪਾਂ ਤੋਂ।
ਜੀ।
ਹਾਂ, ਹੁਣ ਮੇਰੇ ਕੋਲੇ ਲਾ ਲਓ ਤੁਸੀਂ ਲਗਭਗ ਸੌ ਸਵਾ ਸੌ ਬੈੱਡ ਮੰਗੂ।
ਤੁਹਾਡੇ ਕੋਲੇ ਸੌ ਸਵਾ ਸੌ ਬੈੱਡ?
ਹਾਂਜੀ ਹਾਂ, ਸਵਾ ਸੌ ਬੈੱਡ ਦਾ ਜੀ ਇਹਦਾ ਇਹਦਾ ਤੁਸੀਂ ਐ ਮੰਨ ਲਓ ਮੈਥੋਂ ਖਾਦ ਨਹੀਂ ਪੂਰੀ ਹੋ ਰਹੀ ਜੀ, ਤੇ ਕੋਈ ਮੇਰੀ ਪੈਕਿੰਗ ਨਹੀਂ ਕਰਵਾਈ ਹੋਈ।
ਜੀ।
ਤੇ ਬਾਕੀ ਜਦੋਂ ਵੀ ਆਪਾਂ ਉਹ ਕਰ ਦਿਆਂਗੇ ਤੇ ਰੇਹ ਦਾ ਸਟਾਕ ਮੇਰੇ ਕੋਲੇ ਹੁੰਦਾ ਨਹੀਂ ਹੈਗਾ, ਤੇ ਆਰਡਰ ਬੁਕਿੰਗ ਕਰਾ ਕੇ ਹੀ ਆਪਾਂ ਤੋਂ ਫੇਰ ਹੀ ਖਾਦ ਉਹ ਹੁੰਦਾ ਜੀ।
ਜੀ। ਅੱਛਾ, ਪਹਿਲਾਂ ਤੁਹਾਡੇ ਕੋਲ ਬੁੱਕ ਕਰਾਉਣਾ ਪੈਂਦਾ ਨੇ ਆਰਡਰ?
ਹਾਂ, ਬੁਕਿੰਗ ਦਾ ਜੀ, ਕਿਉਂਕਿ ਹੁਣ ਬਾਈ ਜੀ ਇੱਕ ਤਾਂ ਹੁਣ ਤੁਸੀਂ ਐ ਮੰਨੋ ਜਿਹੜਾ ਹੁਣ ਸਿਆਲ ਦੇ ਦਿਨ ਆ ਜਾਂਦੇ ਨੇ ਜਾਂ ਜਿਵੇਂ ਆਹ ਮੌਸਮ ਮੀਂਹ ਦਾ ਮੌਸਮ ਹੈਗਾ, ਇਸੇ ਟਾਈਮ 'ਚ ਬਹੁਤ ਘੱਟ ਖਾਦ ਵਗੈਰਾ ਦਾ ਉਹ ਹੁੰਦਾ ਜੀ।
ਜੀ। ਜੀ।
ਤੇ ਜਿਹੜਾ ਹੁਣ ਕੋਈ ਮੌਸਮ ਵੈਸੇ ਨਾਰਮਲ ਹੁੰਦਾ ਹੈਗਾ ਜਾਂ ਗਰਮੀ 'ਚ ਖਾਦ ਤਾਂ ਬਾਈ ਉਦੋਂ ਵੀ ਨਹੀਂ ਆਪਾਂ ਤੋਂ ਪੂਰੀ ਹੁੰਦੀ, ਤੇ ਜਿਹੜਾ ਹੁਣ ਆਪਾਂ ਕਹਿ ਦਈਏ ਵੀ ਆਹ ਮੀਂਹ ਦਾ ਮੌਸਮ ਆ, ਬਾਰਿਸ਼ ਦਾ ਮੌਸਮ ਆ, ਇਹੋ ਜਿਹੇ 'ਚ ਤਾਂ ਆਪਾਂ ਨੂੰ ਕਿੱਥੇ ਹੋਊਗਾ।
ਹੂੰ। ਅੱਜ ਵੀ ਮੀਂਹ ਪੈ ਗਿਆ ਹਨਾ, ਤਾਂ ਕਰਕੇ ਥੋੜਾ ਜਿਹਾ ਦਿੱਕਤ ਆ ਗਈ।
ਹਾਂ, ਮੀਂਹ ਕਰਕੇ ਬਾਈ ਥੋੜਾ ਜਿਹਾ ਜ਼ਿਆਦਾ ਕੰਮ ਹੋਊਗਾ।
ਤੇ ਰਹੀ ਗੱਲ ਆਪਣੀ, ਤੁਸੀਂ ਇਹ ਜਿਹੜੀ ਫਿਰ ਲੈਂਦਾ ਕੌਣ ਹੈ, ਮੁੱਦਾ ਇਹ ਆਪਣਾ।
ਲੈਂਦੇ ਬਾਈ ਜਿਹੜੇ ਤਾਂ ਸਮਝਦਾਰ ਜ਼ਿਮੀਂਦਾਰ ਨੇਗੇ, ਉਹ ਵੀ ਬਹੁਤ ਵਰਤਦੇ ਨੇਗੇ ਕਣਕ ਝੋਨੇ 'ਚ ਵੀ, ਜਿਨ੍ਹਾਂ ਨੇ ਆਰਗੈਨਿਕ ਕਰਕੇ ਖਾਣਾਗਾ ਜਾਂ ਜਿਹੜੇ ਵਾਹਨ ਨੂੰ ਆਰਗੈਨਿਕ ਵੱਲ ਲਿਜਾਣਾ ਚਾਹੁੰਦੇ ਨੇ।
ਜੀ। ਠੀਕ ਹੈ ਜੀ। ਜੀ।
ਕਿਉਂਕਿ ਜੇ ਆਪਾਂ ਕਹਿ ਦਈਏ ਵੀ ਆਪਾਂ ਇੱਕ ਦਿਨ 'ਚ ਹੀ ਆਰਗੈਨਿਕ ਕਰ ਲਾਂਗੇ, ਆਪਣਾ ਉਹ ਨਹੀਂ ਹੁੰਦਾ। ਜੇ ਆਪਾਂ ਨੂੰ ਹੌਲੀ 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 ਪਾਉਣੇ ਆਗੇ ਤਾਂ ਇਹਦਾ ਰਿਜ਼ਲਟ ਬਹੁਤ ਤਕੜਾ ਬਾਈ। ਜੇ ਝੋਨੇ 'ਚ ਵੀ ਪਾਉਣੇ ਆਗੇ ਤਾਂ ਮੈਂ ਇੱਕ ਗੱਲ ਕਹਿਣਾ ਹੁੰਨਾਗਾ, ਇੱਥੇ ਟਰਾਇਲ ਕਾਫੀ ਲਵਾਏ ਵੀ ਨੇ ਅਸੀਂ, ਤਾਂ ਖੁਦ ਵੀ ਬਹੁਤ ਟਰਾਇਲ ਲਾਉਂਦਾ ਰਹਿਣਾ, ਵੀ ਜੇ ਆਪਾਂ ਝੋਨੇ 'ਚ ਪਾਉਣੇ ਆਗੇ ਇੱਕ ਕਿਆਰੇ 'ਚ ਪਾ ਕੇ ਦੇਖ ਲਈਏ ਤਾਂ ਅਲੱਗ ਆਪਾਂ ਨੂੰ ਦੱਸਦਾ ਉਹ ਝੋਨਾ ਵੀ ਹਾਂ ਆਪਾਂ ਕੋਈ ਗੱਲ ਆਪਾਂ ਕਰੀ ਸੀ, ਆਪਾਂ ਉਹ 'ਚ ਕੋਈ ਖਾਦ ਅਲੱਗ ਪਾਈ ਹੈਗੀ।
ਜੀ।
ਆਪਾਂ ਯੂਰੀਆ ਡੀਏਪੀ ਮਗਰ ਤਾਂ ਬਾਈ ਬਹੁਤ ਪੈ ਗਏ ਆ ਜਦੋਂ ਆਪਾਂ ਨੂੰ ਹੁੰਦਾਗਾ ਜਾ ਦੁਕਾਨ ਤੇ, ਕਿਉਂਕਿ ਆਪਾਂ ਨੂੰ ਸੌਖਾ ਕੀਤਾ ਉਹ ਵੀ ਇੱਥੋਂ ਵਗ ਜਾਓ ਦੁਕਾਨ ਤੇ ਭਰ ਲਿਓ, ਟਰਾਲੀ ਲਿਆ ਕੇ ਸਿੱਟ ਦਿਓ।
ਜੀ।
ਅੱਜ ਕੱਲ ਤਾਂ ਬਾਈ ਸਿੱਟਣ ਵਾਲੇ ਵੀ ਠੇਕੇ ਤੇ ਮਿਲਣ ਲੱਗ ਗਏ ਹਰੇਕ ਨੂੰ, ਹਰੇਕ ਪਿੰਡ ਹੋਏ ਖੜੇ ਨੇਗੇ, ਤੇ ਉਹ ਬਸ ਅਗਲਾ ਟਰਾਲੀ ਭਰ ਕੇ ਲੈ ਜਾਂਦਾ, ਉਹਨਾਂ ਨੂੰ ਲੈ ਆਉਂਦਾਗਾ ਵੀ ਬਾਈ ਸਿੱਟ ਦੋ ਯਾਰ, ਜਿੰਨੀ ਹੈਗੀ ਹੈਗੀ ਉਹ ਵੀ ਦਿੱਕਤ ਮੁੱਕ ਗਈ।
ਜੀ। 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 ਜੀ।
ਤੇ ਤਾਂ ਕਰਕੇ ਬਾਈ ਜੇ ਆਪਾਂ ਇਹ ਚੀਜ਼ ਦਾ ਰਿਜ਼ਲਟ ਦੇਖਦੇ ਆਂਗੇ ਤਾਂ ਇਹ ਗੱਲ ਨਹੀਂ ਹੈਗੀ ਵੀ ਮੈਂ ਆਪਾਂ ਵੀਡੀਓ 'ਚ ਗੱਪ ਮਾਰੀ ਜਾਂਦੇ ਆਂਗੇ ਵੀ ਕੋਈ ਰਿਜ਼ਲਟ ਨਹੀਂ ਮਿਲਦਾ।
ਹੂੰ ਜੀ।
ਆਪਣੇ ਕੋਲੇ ਕੋਈ ਵੀ ਬੰਦਾ ਆਵੇ ਵੀ ਰਿਜ਼ਲਟ ਦੇਖਣਾ ਟ੍ਰਾਇਲ ਤੌਰ ਤੇ, ਰਿਜ਼ਲਟ ਕਦੋਂ ਮਰਜ਼ੀ ਬਾਈ ਦੇਖ ਸਕਦਾ, ਟ੍ਰਾਇਲ ਵੀ ਲਾ ਸਕਦਾ, ਇਹ ਕੋਈ ਚੱਕਰ ਨਹੀਂ।
ਜੀ।
ਤੇ ਜਿਹੜਾ ਕੋਈ ਆਪਣਾ ਟ੍ਰੇਨਿੰਗ ਵਗੈਰਾ ਦਾ ਗਾ, ਉਹ ਆਪਾਂ ਫ੍ਰੀ ਉਹ ਕਰਾਉਣੇ ਆ ਬਾਈ। ਟ੍ਰੇਨਿੰਗ।
ਤੁਸੀਂ ਟ੍ਰੇਨਿੰਗ ਜਿਹੜੀ ਹੈ ਫ੍ਰੀ ਕਰਾਉਣੇ ਹੋ?
ਹਾਂ ਹਾਂ, ਟ੍ਰੇਨਿੰਗ ਫ੍ਰੀ ਕਰਾਉਣੇ ਆ ਬਾਈ।
ਤੇ ਉਹਦੇ ਵਾਸਤੇ ਬੰਦੇ ਨੂੰ ਨੌ ਪਹਿਲਾਂ ਲਿਖਾਉਣਾ ਪੈਂਦਾ?
ਕੋਈ ਨਹੀਂ ਬਾਈ, ਪਹਿਲਾਂ ਫੋਨ ਕਰ ਲੇ ਬੰਦਾ।
ਫੋਨ ਕਰ ਲੇ।
ਹਾਂ, ਫੋਨ ਕਰਕੇ ਆਪਾਂ ਨੂੰ ਫਿਰ ਆਪਾਂ ਉਸ ਹਿਸਾਬ ਨਾਲ ਜਦੋਂ ਵੀ ਕੋਈ ਟਾਈਮਿੰਗ ਹੁੰਦੀ ਆ ਜਾਂ ਕੋਈ ਹੋਰ ਬੰਦੇ ਫਿਰ ਨਾਲ ਉਸ ਹਿਸਾਬ ਨਾਲ ਬੈਚ ਬਣ ਜਾਂਦੇ ਨੇ।
ਤੇ ਫਿਰ ਅਗਲੇ ਨੂੰ ਤੁਸੀਂ ਅਗ- ਅਗ- ਕਿੱਤਾ ਅਗਲੇ ਨੂੰ ਕ- ਕਰਨ ਦਾ ਉਤਸ਼ਾਹ ਕਰਦੇ ਹੋ, ਪੈਦਾ ਕਰਦੇ ਹੋ।
ਹਾਂਜੀ ਹਾਂਜੀ ਹਾਂ ਬਾਈ, ਕੋਈ ਇਹ ਗੱਲ ਨਹੀਂ ਹੈਗੀ ਜੀ ਵੀ ਜੇ ਆਪਾਂ ਕੋਈ ਬੰਦਾ ਆਪਾਂ ਕੋਈ ਟ੍ਰੇਨਿੰਗ ਲੈ ਗਿਆ ਜਾਂ ਗੰਡੋਆ ਲੈ ਗਿਆ ਵੀ ਆਪਾਂ ਨੂੰ ਇਹ ਗੱਲ ਕਹਿਤੀ ਵੀ ਯਾਰ ਆਪਾਂ ਤੋਂ ਤਾਂ ਇੱਕ ਵਾਰ ਬੰਦੇ ਤੋਂ ਪੈਸੇ ਲੈ ਲਏ ਵੀ ਆਪਾਂ ਨੇ ਕੀ ਲੈਣਾਗਾ।
ਤੇ ਹਾਂਜੀ ਹਾਂਜੀ।
ਜਿੰਨੇ ਵੀ ਬੰਦੇ ਬਾਈ ਜੀ ਆਪਾਂ ਤੋਂ ਕੰਮ ਸ਼ੁਰੂ ਕਰਿਆਗਾ ਤਾਂ ਉਹ ਬਰਾਬਰ ਖੜਾਏ ਨੇਗੇ, ਕੋਈ ਖਾਦ ਵਗੈਰਾ ਦਾ ਹੋਗਾ, ਕੋਈ ਗੰਡੋਆ ਵਗੈਰਾ ਦਾ।
ਜੀ
ਅਸਲ ਤਾਂ ਪਹਿਲਾਂ ਹਰੇਕ ਬੰਦਾ ਇਹ ਗੱਲ ਕਹਿ ਕੇ ਲਿਆਂਦੇ ਰਹੇ ਨੇ, ਬਾਈ ਸਾਥੋਂ ਖਾਦ ਨਹੀਂ ਸੇਲ ਹੋਣੀ ਤੇ ਖਾਦ ਦਾ ਕੀ ਕਰੇਗਾ, ਅਸੀਂ ਤੇਰੇ ਕੋਲੇ ਰੱਖ ਕੇ ਜਾਵਾਂਗੇ।
ਜੀ।
ਤੇ ਹਾਲਾਂਕਿ ਜਦੋਂ ਬਾਈ ਮੈਂ ਦੁਬਾਰੇ ਫੋਨ ਲਾਉਣਾਗਾ, ਖਾਦ ਉਹਨਾਂ ਕੋਲੇ ਆਪਦੇ ਕੋਲ ਨਹੀਂ ਹੁੰਦੀ, ਹਾਲਾਂਕਿ ਸਮਾਂ ਦੀ ਮੈਥੋਂ ਮੰਗਦੇ ਨੇ ਵੀ ਬਾਈ ਖਾਦ ਦੇ ਦੇ, ਸਾਡੇ ਕੋਲ ਹੈ ਨਹੀਂ।
ਹਾਂ, ਤੇ ਇਹ ਜਿਹੜਾ ਗੰਡੋਆ ਫਿਰ ਇਹ ਕਿੱਥੋਂ ਸੋਤੋਂ ਹੀ ਲੈਣਾ ਪਊਗਾ?
ਹਾਂ, ਗੰਡੋਆ ਆਪਣੇ ਕੋਲੇ ਹੁੰਦਾ ਜੀ।
ਜੇ ਕ- ਕਈ ਵਾਰ ਐ ਵੀ ਹੁੰਦਾ ਅਗਲਾ ਜਦੋਂ ਮਰਜ਼ੀ ਲੈ ਸਕਦਾ।
ਹਾਂ ਹਾਂ ਜੀ, ਜਦੋਂ ਮਰਜ਼ੀ ਕੋਈ ਚੱਕਰ।
ਤੇ ਜਿਹੜਾ ਗੰਡੋਆ ਤੁਸੀਂ ਫਿਰ ਕਿਹੜੀ ਨਸਲ ਆਪਣੀ ਇਹ?
ਇਹ ਬਾਈ ਜੀ ਆਪਾਂ Punjabi ਭਾਸ਼ਾ 'ਚ ਤਾਂ ਲਾਲ ਗੰਡੋਆ ਵੀ ਕਹਿ ਸਕਦੇ ਆ।
ਹਾਂਜੀ,
ਨਹੀਂ, ਇਹ ਰੈੱਡ ਬੋਮ ਆ, ਆਸਟ੍ਰੇਲੀਆ ਦੀ ਬਰੀਡ ਹੈ ਜੀ।
ਆਸਟ੍ਰੇਲੀਆ ਦੀ।
ਹਾਂਜੀ ਹਾਂ।
ਤੇ ਇਹ ਖਾਂਦੇ ਕੀ ਨੇ ਬਈ ਇਹ?
ਇਹ ਬਾਈ ਆਪਾਂ ਜਿਹੜਾ ਗੋਹਾ ਜੀ ਆਪਣਾ ਪਿਓਰ, ਉਹ ਸਾਫ ਸਫਾਈ ਨਾਲ, ਇਹ ਨਹੀਂ ਹੈਗਾ ਵੀ ਇਹ ਕੋਈ ਆਪਾਂ ਮਿੱਟੀ ਵਾਲਾ ਜਾਂ ਹੋਰ ਉਹ ਕਰ ਲਈਏ, ਜਾਂ ਕੋਈ ਜਿਵੇਂ ਆਪਣੇ ਪੱਤੇ ਹੋ ਗਏ ਜੀ, ਕੋਈ ਨਿੰਮ ਦੇ ਪੱਤੇ ਹੋ ਗਏ, ਕੋਈ ਐਸੇ ਵੈਸੇ ਵੀ ਉਹੀ ਜਿਹੀਆਂ ਚੀਜ਼ਾਂ ਵਿੱਚ ਪਾ ਸਕਦੇ ਆ।
ਜੀ, ਜੀ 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 ਜੀ
ਪਰ ਇਹ ਨਹੀਂ ਹੈਗਾ ਵੀ ਜੇ ਆਪਾਂ ਕਹਿ ਦਈਏ ਉਹ 'ਚ ਕੋਈ ਰੇਤਾ ਮਿੱਟੀ ਵਾਲਾ ਮਿਕਸ ਕਰੀ ਚੱਲੀਏ, ਤੇ ਉਹ 'ਚ ਬਾਈ ਆਪ ਦਾ ਵੀ ਨੁਕਸਾਨ ਆ ਤੇ ਗਾਹਕ ਦਾ ਵੀ ਨੁਕਸਾਨ ਆ।
ਜੀ ਜੀ।
ਕਿਉਂਕਿ ਗਾਹਕ ਦਾ ਕੀ ਚੱਕਰ ਹੈਗਾ ਵੀ ਉਹਨੂੰ ਰੇਤਾ ਤਾਂ ਬਾਈ ਉਹੀ ਹਰੇਕ ਦੇ ਬਾਣ 'ਚ ਬਹੁਤ ਪਿਆਗਾ।
ਜੀ ਹਾਂਜੀ ਹਾਂ।
ਤੇ ਜਿਹੜਾ ਆਪ ਨੂੰ ਦਿੱਕਤ ਆ ਗਈ, ਆਪ ਨੂੰ ਬਾਈ ਐਂ ਗੱਲ ਆ ਗਈ ਵੀ ਜਿਹੜਾ ਹੁਣ ਜਗ੍ਹਾ 'ਚ ਰੇਹ ਤਿਆਰ ਹੋਣੀ ਸੀ, ਉਨੀ ਜਗ੍ਹਾ ਰੇਤੇ ਮਿੱਟੀ ਨੇ ਘੇਰ ਲਈ।
ਜੀ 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 ਹਾਂਜੀ।
ਵੀ ਰੇਤੇ ਮਿੱਟੀ ਨੇ ਘੇਰੀ ਕਰਕੇ ਵੀ ਫਿਰ ਉਹ ਆਪਾਂ ਨੂੰ ਕੀ ਫਾਇਦਾ ਹੋਇਆ, ਥਾਂ ਤਾਂ ਆਪਣਾ ਉਨਾ ਹੀ ਰੁਕ ਗਿਆ, ਵੀ ਉਹ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਇਸ ਗੱਲ ਤਾਂ ਕਰਕੇ ਆਪਾਂ ਕਹਿੰਦੇ ਆ ਵੀ ਬੰਦਾ ਆਪਣਾ ਜਿਹੜਾ ਆਹ ਹੈਗਾ ਸਾਫ ਸੁਥਰਾ ਗੋਹਾ ਪਾਈਏ ਤਾਂ ਉਹਨਾਂ ਚੰਗਾ ਰਹਿੰਦਾ ਕੰਮ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ।
ਤੇ ਜਿਹੜਾ ਤੁਸੀਂ ਆਹ ਗੋਹਾ ਇਹਦੇ ਵਿੱਚ ਵੀ ਗੰਡੋਏ ਨੇ ਜੀ?
ਨਹੀਂ ਵੀਰੇ, ਇਹ ਆਪਣਾ ਨਾ ਹੌਦੀ ਬਣੀ ਹੋਈ ਆ ਜੀ ਗੋਹਾ ਜਮਾ ਕਰਨ ਵਾਸਤੇ, ਰੇਤੇ ਮਿੱਟੀ ਤੋਂ ਰਹਿਤ। ਆਪਾਂ ਫਰਸ਼ ਵਾਲਾ ਗੋਹਾ ਲਿਆਉਣੇ ਆ ਜੀ ਨੌਰੇ ਚੋਂ, ਫਰਸ਼ ਵਾਲਾ ਗੋਹਾ ਲਿਆ ਕੇ ਹੌਦੀ ਪੱਕੀ ਇਹ ਚ ਜਮਾ ਕਰ ਲੈਨੇ ਆ ਜੀ।
ਠੀਕ ਹੈ ਜੀ।
ਇਹ ਚ ਜਮਾ ਕਰਕੇ ਤਿਆਰ ਕਰਕੇ ਠੰਡਾ ਬਾਹਰ ਕਰਕੇ ਜੀ, ਇਹ ਚ ਨਾ ਗੋਹੇ ਚ ਮਥੇਨ ਗੈਸ ਹੁੰਦੀ ਹੈ ਜੀ ਆਪਣੀ।
ਹਾਂਜੀ ਜੀ ਜੀ ਜੀ।
ਜਦੋਂ ਇਹ ਚ ਮਥੇਨ ਗੈਸ ਨਿਕਲ ਗਈ ਫੇਰ ਇਹ ਗੋਹਾ ਠੰਡਾ ਹੁੰਦਾ। ਨਹੀਂ ਤੁਸੀਂ ਐ ਮੰਨ ਲਓ ਸਭ ਤੋਂ ਵੱਡੀ ਦਿੱਕਤ ਇਹ ਚ ਇਹੀ ਆਉਂਦੀ ਆ, ਜੇ ਆਪਾਂ ਗੈਸ ਕੱਢ ਕੇ ਤਿਆਰ ਕਰਕੇ ਗੋਹਾ ਨਹੀਂ ਪਾਉਂਦੇ ਤੇ ਫੇਰ ਇਹ ਚ ਕਈ ਵਾਰ ਜੇ ਗੈਸ ਬਣ ਗਿਆ ਤਾਂ ਤੁਸੀਂ ਐ ਮੰਨ ਲਓ ਗੰਡੋਆ ਬਈ ਆਪਣਾ ਇੱਕ ਮਿੰਟ ਦਾ ਵੀ ਨਹੀਂ ਹੈਗਾ।
ਜੀ ਠੀਕ ਹੈ ਜੀ।
ਹਾਂ, ਜ਼ਿਆਦਾ ਟਾਈਮ ਤਾਂ ਹੋਰ ਗੱਲ ਵੱਖਰੀ ਹੈ ਜੀ।
ਫਰਜ਼ ਕਰੋ ਜਿਵੇਂ ਹੁਣ ਆਹ ਤੁਹਾਡੇ ਕੋਲੇ ਬੈੱਡ ਹੈ, ਇਹ ਕਿੰਨੇ ਬਾਈ ਕਿੰਨੇ ਦਾ ਜੀ?
ਹਾਂਜੀ, ਇਹ ਜਿਹੜੇ ਤਾਂ ਆਪਣੇ ਬਾਹਰ ਇਹ ਮੈਂ ਨਾ ਟ੍ਰਾਇਲ ਤੌਰ ਤੇ ਬਣਾਏ ਹੋਏ ਨੇ ਜ਼ਿਆਦਾਤਰ, ਜਿਹੜੇ ਆ ਬਾਹਰ ਨੇ ਤਾਂ ਨੀਚੇ ਕਾਗਜ਼ ਪਾ ਕੇ ਤਿਆਰ ਕਰੇ ਹੋਏ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਉਹ ਆਪਣੇ ਅੰਦਰ ਬਣੇ ਹੋਏ ਨੇ ਉਹ ਬਣੇ ਹੋਏ ਨੇ ਪੱਕੇ। ਜਿਹੜੇ ਅੰਦਰਲੇ ਨੇ ਉਹ ਤਾਂ ਹੈਗੇ ਨੇ ਜੀ ਦਸ ਬਾਈ ਤਿੰਨ ਦੇ ਪੱਕੇ ਬੈੱਡ।
ਠੀਕ ਹੈ ਜੀ।
ਜਿਹੜੇ ਕਾਗਜ਼ ਵਾਲੇ ਨੇ ਇਹ ਪੱਚੀ ਬਾਈ ਚਾਰ ਦੇ ਬਣੇ ਹੋਏ ਨੇ ਜੀ। ਪੱਚੀ ਫੁੱਟ ਲੰਬਾਈ ਹੈ ਇਹਨਾਂ ਦੀ, ਚਾਰ ਫੁੱਟ ਚੌੜਾਈ ਹੈ ਜੀ।
ਤੇ ਬਾਈ ਜੀ, ਇਹਦੇ ਵਿੱਚ ਕਿੰਨਾ ਗੜੋਆ ਹੋਊ ਤੁਹਾਡੇ ਹਿਸਾਬ ਨਾਲ, ਮੋਟਾ ਜਿਹਾ ਅੰਦਾਜ਼ਾ ਲਾਈਏ?
ਬਾਈ ਜੀ ਇਹ ਚ ਤਾਂ ਹੁਣ ਕੋਈ ਜੇ ਆਪਾਂ ਕਹਿ ਦਈਏ ਇਹ ਚ ਬੇਵ ਨਹੀਂ ਹੈਗਾ, ਕਿਉਂਕਿ ਆਪਾਂ ਕੋਲ ਤਾਂ ਹੁਣ ਇੱਥੇ ਪ੍ਰੋਜੈਕਟ ਦਾ ਚੱਲਦਾ ਹੈਗਾ।
ਚੱਲਦਾ ਹੈ।
ਠੀਕ ਹੈ ਨਾ ਗੱਲ? ਹੁਣ ਆਪਾਂ ਇਸ ਹਿਸਾਬ ਨਾਲ ਇਹ ਚ ਕੋਈ ਮਿਣ ਤੋਲ ਨਹੀਂ ਸਕਦੇ।
ਠੀਕ ਹੈ ਜੀ।
ਹਾਂ, ਵਿੱਚ ਬ- ਸੋ ਜਿਵੇਂ ਤੁਸੀਂ ਹੁਣ ਸਵਾਲ ਕਰਿਆ ਹੈਗਾ, ਵਿੱਚ ਹੁਣ ਬੰਦੇ ਬਹੁਤ ਆਉਣਗੇ ਵੀ ਬਾਈ ਜੇ ਤੁਸੀਂ ਗੰਡੋਆ ਸੇਲ ਕਰਦੇ ਹੋ ਜਾਂ ਸਾਨੂੰ ਕਿਲੋਆਂ ਚ ਗੰਡੋਆ ਦਿੰਦੇ ਹੋ, ਬਾਈ ਇਹ ਚ ਕਿੰਨੇ ਗੰਡੋਏ ਹੋਣਗੇ ਤੇ ਕਿੰਨੀ ਗਿਣਤੀ ਹੋਊ?
ਠੀਕ ਹੈ ਜੀ।
ਉਹ ਵਿੱਚ ਬਾਈ ਕੀ ਚੱਕਰ ਆ ਨਾ, ਵਿੱਚ ਥੋੜਾ ਜਿਹਾ ਆਪਾਂ ਇਹ ਵੀ ਕਹਿ ਸਕਦੇ ਹਾਂ ਵਿੱਚ ਬੰਦੇ ਮੂਰਖ ਬਣਾ ਰਹੇ ਨੇ ਪਖੰਡ ਤੌਰ ਤੇ ਵੀ ਬਾਈ ਜੀ ਜੇ ਅਸੀਂ ਉਹ ਕਰਾਂਗੇ ਗੰਡੋਆ ਸਾਡੇ ਚ ਇੰਨਾ ਗੰਡੋਆ ਹੋਊਗਾ।
ਹੋ ਹੋ ਨਹੀਂ ਹਾਂਜੀ ਹਾਂਜੀ। ਜੀ।
ਮੇਰਾ ਇਹੀ ਸਵਾਲ ਹੁੰਦਾ ਵੀ ਬਾਈ ਐਂ ਕਰ ਵੀ ਆਪਾਂ ਕਿਲੋ ਤੋਲ ਕੇ ਰੱਖ ਲੈਂਦੇ ਆ, ਤੁਸੀਂ ਮੈਨੂੰ ਗੰਡੋਆ ਗਿਣ ਕੇ ਦੱਸ ਦਿਓ, ਚੱਲ ਮੈਨੂੰ ਵੀ ਸੌਖਾ ਹੋ ਜਾਊਗਾ।
ਹਾਂ। ਠੀਕ ਹੈ ਜੀ।
ਕਿਉਂਕਿ ਇਹ ਆਪਾਂ ਨੂੰ ਜੇ ਆਪਾਂ ਦੇਖੀਏ ਤਾਂ ਆਪਾਂ ਰੇਸ਼ੋ ਦੇਖਣੀ ਪੈਂਦੀ ਹੈ ਜੀ।
ਜੀ।
ਆਪਾਂ ਨੂੰ ਜਦੋਂ ਹੁਣ ਆਪਾਂ ਨੰਗੀਆਂ ਅੱਖਾਂ ਨਾਲ ਦੇਖਦੇ ਆ ਤੇ ਆਪਾਂ ਨੂੰ ਤਾਂ ਆਮ ਹਰ ਇੱਕ ਬੰਦੇ ਨੂੰ ਪਤਾ ਲੱਗਦੀ ਹੈ ਜੀ ਪਰਸੈਂਟੇਜ ਦਾ ਵੀ ਕੀ ਚੀਜ਼ ਇਹ ਚ ਵਾਧਾ, ਕੀ ਚੀਜ਼ ਘੱਟ ਆ ਗਈ, ਉਹਨਾਂ ਕੁ ਤਾਂ ਆਪਾਂ ਨੂੰ ਪਤਾ ਲੱਗਦਾ।
ਜੀ। ਜੀ।
ਉਸ ਹਿਸਾਬ ਨਾਲ ਜੇ ਆਪਾਂ ਦੇਖੀਏ ਜੀ, ਉਹ ਆਪਾਂ ਸੱਤਰ ਤੀਹ ਦੀ ਰੇਸ਼ੋ ਹੁੰਦੀ ਹੈ ਜੀ।
ਸੱਤਰ ਤੀਹ ਜੀ।
ਸੱਤਰ ਪਰਸੈਂਟ ਗੰਡੋਆ ਹੁੰਦਾ, ਤੀਹ ਪਰਸੈਂਟ ਇਹ ਚ ਗੋਹਾ ਹੁੰਦਾ, ਕਿਉਂਕਿ ਉਹਨੂੰ ਜਿਉਂਦਾ ਰਹਿਣ ਵਾਸਤੇ ਜਦੋਂ ਆਪਾਂ ਲੈ ਕੇ ਜਾਂਦੇ ਆ ਕਿਤੇ ਖੁਰਾਕ ਵੀ ਜ਼ਰੂਰੀ ਹੈ ਜੀ।
ਜੀ।
ਜੇ ਉਹਨਾਂ ਨੂੰ ਆਪਾਂ ਬਿਨਾਂ ਖੁਰਾਕ ਤੋਂ ਅਲੱਗ ਕਰਾਂਗੇ ਤਾਂ ਆਪਣਾ ਜਾਂਦਾ ਜਾਂਦਾ ਹੀ ਮਰ ਜਾਣਾ ਜੀ ਉਹਨੇ, ਤੇ ਉਹਦਾ ਫਿਰ ਆਪਾਂ ਨੂੰ ਕੀ ਫਾਇਦਾ ਹੋਇਆ ਉਸ ਗੱਲ ਦਾ ਜੀ।
ਜੀ। ਤੇ ਬਾਈ ਜੀ, ਜਿਵੇਂ ਹੁਣ ਕਿਸੇ ਬੰਦੇ ਨੇ ਨਵੇਂ ਨੇ ਸ਼ੁਰੂ ਕਰਨਾ ਹੈ, ਅਹ ਘੱਟ ਤੋਂ ਘੱਟ ਕਿੰਨੇ ਕੁ ਤੋਂ ਸ਼ੁਰੂ ਕਰ ਸਕਦਾ?
ਹਾਂਜੀ, ਉਹ ਇੱਕ ਬੈੱਡ ਤੋਂ ਵੀ ਸ਼ੁਰੂ ਕਰ ਸਕਦਾ ਜੀ, ਉਹ ਆਪਣਾ ਮਨ ਹੈਗਾ।
ਠੀਕ ਹੈ ਜੀ। ਕਈ ਵਾਰ ਬੰਦੇ ਦੀ ਗੁੰਜਾਇਸ਼ ਥੋੜੀ ਹੁੰਦੀ ਹੈ ਨਾ।
ਨਹੀਂ, ਇਹ ਅਸਲ ਇਹ ਮੇਨ ਕੰਮ ਹੀ ਇਹ ਹੈ ਜਿਹਦਾ, ਕਿਉਂਕਿ ਜਿਹੜਾ ਬੰਦਾ ਜੇਬ ਦੇ ਹਿਸਾਬ ਨਾਲ ਕੰਮ ਕਰ ਸਕਦਾ।
ਹਾਂਜੀ।
ਨਹੀਂ ਤੁਸੀਂ ਲਾ ਲਓ ਕੋਈ ਬੱਕਰੀ ਫਾਰਮ ਹੋ ਗਿਆ, ਕੋਈ ਪੋਲਟਰੀ ਫਾਰਮ ਹੋ ਗਿਆ, ਕੋਈ ਡੇਅਰੀ ਫਾਰਮ ਹੋ ਗਿਆ, ਕੋਈ ਪ੍ਰੋਜੈਕਟ ਹੀ ਹੋ ਗਿਆ, ਉਹ 'ਚ ਜੇ ਬੰਦੇ ਦੀ ਜੇਬ ਕੰਮ ਕਰਦੀ ਹੈਗੀ ਲੱਖਾਂ ਰੁਪਈਆਂ 'ਚ ਤਾਂ ਬੰਦਾ ਕੰਮ ਕਰ ਸਕਦਾ।
ਹਾਂਜੀ। ਹਾਂਜੀ।
ਨਹੀਂ ਤੁਸੀਂ ਐ ਮੰਨ ਲਓ ਮੱਝਾਂ ਗਾਵਾਂ ਤੇ ਲਾ ਲਓ, ਅੱਜ ਕੱਲ ਲੱਖ ਸਵਾ ਲੱਖ ਰੁਪਏ ਦੀ ਇੱਕ ਮੱਝ ਆ, ਕਿੱਥੋਂ ਬੰਦਾ ਕੋਈ ਲੈ ਲੂ?
ਹਾਂਜੀ ਹਾਂ।
ਫੇਰ ਤੁਸੀਂ ਮੰਨ ਲਓ ਜੇ ਸਵਾ ਲੱਖ ਰੁਪਏ ਦੀ ਮੱਝ ਲੈ ਲਈ ਤੇ ਉਹਨੂੰ ਪਾਉਣ ਵਾਸਤੇ ਫੀਡ ਵੀ ਚਾਹੀਦੀ ਆ, ਤੂੜੀ ਵੀ ਚਾਹੀਦੀ ਆ।
ਜੀ ਜੀ।
ਠੀਕ ਹੈ ਨਾ? ਵੀ ਇਹ ਇੱਕ ਇਹੋ ਜਿਹਾ ਪ੍ਰੋਜੈਕਟ ਆ, ਜੇ ਆਪਣੇ ਕੋਲੇ ਕੋਈ ਪੰਜ ਸੱਤ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਇਆ ਜਿੰਨੇ ਆਪਾਂ ਲਾ ਸਕਦੇ ਆ, ਵੀ ਆਪਾਂ ਜਿੰਨੇ ਕੁ ਤੋਂ ਸ਼ੁਰੂ ਕਰਨਾ ਚਾਹੁੰਦੇ ਹਾਂ, ਥੋੜੇ ਤੋਂ ਥੋੜੇ ਪੈਸੇ ਤੋਂ। ਜੇ ਕਿਸੇ ਨੂੰ ਆਪਾਂ ਨੂੰ ਐ ਹੁੰਦਾ ਵੀ ਆਪਾਂ ਵੱਧ ਪੈਸਾ ਲਾ ਕੇ ਵੀ ਵਧੀਆ ਆਮਦਨ ਨਾਲ ਛੇਤੀ ਲੈਣ ਲੱਗ ਜਾਈਏ, ਤਾਂ ਉਹ ਉਸ ਹਿਸਾਬ ਨਾਲ ਕਰ ਸਕਦਾ ਜੀ।
ਪੰਜ ਦਸ ਹਜ਼ਾਰ ਤੋਂ ਸ਼ੁਰੂ ਕਰ ਸਕਦਾ ਬੰਦਾ?
ਹਾਂਜੀ ਹਾਂ, ਕਰ ਸਕਦਾ।
ਪੰਜ ਦਸ ਹਜ਼ਾਰ ਰੁਪਏ ਲਾ ਕੇ ਫਿਰ ਪੰਜ ਸੱਤ ਮਹੀਨੇ ਚ ਕਮਾਈ ਦੇਣ ਲੱਗ ਜੂ?
ਹਾਂਜੀ ਹਾਂ, ਕਰ ਸਕਦਾ ਜੀ। ਇਹ ਤਾਂ ਤਿੰਨ ਮਹੀਨਿਆਂ ਤੋਂ ਡਬਲ ਹੋ ਜੂ ਜੀ। ਆਪਾਂ ਹੁਣ ਪੰਜ ਹਜ਼ਾਰ ਦਾ ਗੰਡੋਆ ਪਾਉਣੇ ਆ ਜੀ, ਤਾਂ ਉਹ ਤਿੰਨ ਸਾਢੇ ਤਿੰਨ ਮਹੀਨਿਆਂ ਚ ਤੇ ਉਹਨੇ ਡਬਲ ਹੋ ਜਾਣਾਗਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਪੰਜ ਹਜ਼ਾਰ ਦਾ ਪਾ ਲਿਆ ਤਾਂ ਦਸ ਹਜ਼ਾਰ ਦਾ ਗੰਡੋਆ ਹੋ ਗਿਆ।
ਹੂੰ।
ਤੇ ਤਿੰਨ ਮਹੀਨਿਆਂ ਚ ਇਹਨਾਂ ਨੇ ਬਾਕੀ ਜਿਹੜਾ ਬੈੱਡ ਚ ਆਪਾਂ ਪਾਵਾਂਗੇ ਆਪਣੀ ਉਹ ਰੇਹ ਤਿਆਰ ਕਰ ਦੇਣੀ ਆ।
ਠੀਕ ਹੈ ਜੀ।
ਤਿੰਨ ਚਾਰ ਕੁਆਂਟਲ ਆਪਣੀ ਰੇਹ ਤਿਆਰ ਹੋ ਗਈ ਤੇ ਆਪਾਂ ਨੂੰ ਉਹ ਰੇਹ ਦੀ ਇਨਕਮ ਆ ਗਈ ਜੀ।
ਚਾਹੇ ਰੇਹ ਤੁਸੀਂ ਆਪਣੇ ਖੇਤੀਬਾੜੀ 'ਚ ਵੀ ਪਾ ਸਕਦੇ ਹੋ?
ਹਾਂ, ਖੇਤੀਬਾੜੀ ਤਾਂ ਬਹੁਤ ਲਾਹੇਵੰਦ ਆ ਜੀ।
ਹਾਂਜੀ।
ਜੇ ਆਪਾਂ ਤੁਹਾਨੂੰ ਦੱਸ ਦੇਣਾ ਵੀ ਅਲੱਗ ਟ੍ਰਾਇਲ ਲਾ ਕੇ ਦੇਖੀਏ ਨਾ, ਹੁਣ ਮੇਰਾ ਕੀ ਸੁਭਾਅ ਆ, ਜੇ ਕੋਈ ਆਪਣੇ ਕੋਲ ਆਉਂਦਾਗਾ ਵੀ ਵੀਰੇ ਅਸੀਂ ਯਾਰ ਬੂਟਿਆਂ 'ਚ ਇੰਨਿਆਂ 'ਚ ਖਾਦ ਪਾਉਣੀ ਆ, ਉਹ ਕਰਨਾਗਾ, ਮੇਰਾ ਇੱਕੋ ਕਹਿਣਾ ਹੁੰਦਾ ਮੈਂ ਬਈ ਜੇ ਤੁਹਾਡੇ ਕੋਲੇ ਬਾਈ ਦਸ ਵੀਹ ਬੂਟੇ ਲੱਗੇ ਨੇਗੇ ਤਾਂ ਉਹਨਾਂ 'ਚੋਂ ਦੋ ਬੂਟਿਆਂ 'ਚ ਪਾ ਲਓ, ਬਾਕੀ ਛੱਡ ਦਿਓ ਤੁਸੀਂ।
ਠੀਕ ਹੈ ਜੀ।
ਜੇ ਤਾਂ ਤੁਹਾਨੂੰ ਉਹ ਦੋ ਬੂਟਿਆਂ ਨੇ ਰਿਜ਼ਲਟ ਦਿਖਾ ਕੇ ਬਾਕੀ ਦੇ ਬੂਟਿਆਂ ਨੇ ਤੁਹਾਨੂੰ ਨਾ ਭੇਜਿਆ ਮੇਰੇ ਕੋਲੇ ਤਾਂ ਆ ਜਿਓ, ਤੇ ਨਹੀਂ ਨਾ ਆਇਓ ਬਾਈ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਕਿਉਂਕਿ ਜੇ ਆਪਾਂ ਦੇਖੀਏ, ਜੇ ਹੁਣ ਆਪਾਂ ਵੀਹ ਬੂਟਿਆਂ 'ਚ ਪਾਉਣ ਦੀ ਥਾਂ ਦੋ ਬੂਟਿਆਂ 'ਚ ਪਾਈਏ, ਉਹ ਤਾਂ ਆਪਾਂ ਨੂੰ ਕੋਈ ਉਹ ਨਹੀਂ।
ਜੀ।
ਜੇ ਹੁਣ ਆਪਾਂ ਕਿਸੇ ਆਪਦੇ ਲਾਲਚ ਦੇ ਮਾਰਿਆਂ ਨੇ ਕਰਨਾ ਹੋਵੇ ਵੀ ਯਾਰ ਆਪਾਂ ਦਾ ਮੁੰਡਾ ਆ ਗਿਆ, ਯਾਰ ਆਪਾਂ ਤਾਂ ਇਕੱਲਾ ਪੈਸੇ ਬਟੋਰੋ ਵੀ ਬਾਈ ਨੂੰ ਤੋਰੋ ਪਰੇ, ਵੀ ਫਿਰ ਮੈਂ ਕਹਿ ਦਿਆਂ ਬਾਈ ਹਾਂ ਤੁਸੀਂ ਵੀਹ ਦੇ ਤੀਹ ਬੂਟਿਆਂ 'ਚ ਇੰਨੀ ਨਹੀਂ ਪਾ ਦਿਓ ਤੇ ਆਹ ਲੈ ਜਾਓ, ਆਪਾਂ ਨੂੰ ਇੱਕ ਵਾਰ ਪੈਸਾ ਆ ਗਿਆ ਤੇ ਗੱਲ ਨਿਬੜੀ।
ਹੂੰ।
ਪਰ ਆਪਾਂ ਨੂੰ ਇਹ ਨਹੀਂ, ਮੈਂ ਮੇਰਾ ਕੀ ਮਾਣਾ ਬਾਈ ਵੀ ਆਪਾਂ ਆਰਗੈਨਿਕ ਵੱਲ ਵਧੀਏ, ਇਸ ਵੱਲ ਧਿਆਨ ਵਧੇ ਹਰ ਇੱਕ ਬੰਦੇ ਦਾ।
ਜੀ। ਜੀ।
ਜੇ ਹੁਣ ਇੱਧਰ ਵਧਾਂਗੇ ਤਾਂ ਹੀ ਹੋਊਗਾ। ਫੇਰ ਇਹਦਾ ਬਾਈ ਇੱਕ ਗੱਲ ਹੋਰ ਹੈਗਾ, ਇਹ 'ਚ ਕੰਪੀਟੀਸ਼ਨ ਕੋਈ ਨਹੀਂ ਹੈਗਾ।
ਜੀ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਉੱਥੇ ਦੁਕਾਨ ਹੋ ਗਈ, ਉੱਥੇ ਦੁਕਾਨ ਹੋ ਗਈ, ਉਹ 'ਚ ਕੰਪੀਟੀਸ਼ਨ ਆ। ਮੈਂ ਕਹਿਣਾ ਵੀਰੇ ਜਿੰਨਾ ਇਹਦਾ ਪ੍ਰੋਜੈਕਟ ਚੱਲਦਾਗਾ ਓਨੀ ਇਹਦੀ ਮੰਗ ਹੀ ਨਜਾਇਜ਼ ਜ਼ਿਆਦੇ ਆ, ਕਿਉਂਕਿ ਇਹ ਪੂਰਾ ਹੀ ਨਹੀਂ ਹੋ ਰਿਹਾ ਕਿਸੇ ਪਾਸੋਂ।
ਜੀ। ਪੂਰਾ ਨਹੀਂ ਹੋ ਰਿਹਾ।
ਹਾਂਜੀ ਹਾਂ, ਕਿਉਂਕਿ ਇਹ ਥੋੜਾ ਜਿਹਾ ਨਾ ਟਾਈਮ ਲੈ ਕੇ ਟਾਈਮ ਦਾ ਕੰਮ ਆ ਬਾਈ। ਹੁਣ ਆਪਾਂ ਇਹ ਕਹਿ ਦਈਏ ਵੀ ਇੱਕਦਮ ਹੀ ਕੋਈ ਚੀਜ਼ ਤਿਆਰ ਹੋ ਗਈ ਆਪਣੇ ਕੋਲ, ਇੱਕਦਮ ਤਾਂ ਚੀਜ਼ ਤਿਆਰ ਹੁੰਦੀ ਨਹੀਂ ਹੈਗੀ। ਹੁਣ ਇੱਕ ਬੈੱਡ ਪਾਉਣੇ ਆਪਾਂ ਤਿੰਨ ਮਹੀਨਿਆਂ 'ਚ ਤਿਆਰ ਹੁੰਦਾ ਹੈਗਾ, ਉਸ ਹਿਸਾਬ ਨਾਲ ਫਿਰ ਇਹਦੀ ਓਨੀ ਮੰਗ ਜਿੰਨੀ ਹੁੰਦੀ ਆ ਜੀ, ਉਸ ਹਿਸਾਬ ਓਨਾ ਘੱਟ ਪੂਰਾ ਹੁੰਦਾ ਜੀ ਇਹ।
ਜਿਵੇਂ ਫਰਜ਼ ਕਰੋ ਵੀਰੇ ਇੱਕ ਬੰਦੇ ਨੇ ਕੰਮ ਸ਼ੁਰੂ ਕਰ ਲਿਆ, ਗੰਡੋਆ ਪਾਤਾ, ਉਦੋਂ ਬਾਅਦ ਕੀ ਕਰਨਾ ਪੈਂਦਾ ਇਹਨੂੰ ਫਿਰ ਬੈੱਡ ਬਣਾ ਕੇ?
ਹਾਂਜੀ। ਇਹਦਾ ਜਦੋਂ ਆਪਾਂ ਨਹੀਂ ਨਹੀਂ ਜੀ, ਇਹਦਾ ਮੇਨ ਮੇਨ ਪਹਿਲਾ ਪ੍ਰੋਜੈਕਟ ਤਾਂ ਹੈਗਾ ਜੀ ਵੀ ਆਪਾਂ ਗੋਹਾ ਚੰਗੀ ਤਰ੍ਹਾਂ ਤਿਆਰ ਹੋਵੇ।
ਰੋਜ਼ ਖੁਰਾਕ ਪਾਉਣੀ ਪੈਂਦੀ ਹੈ ਕੋਈ ਗੋਹੇ 'ਚ? ਹੂੰ। ਜੀ।
ਚੰਗੀ ਤਰ੍ਹਾਂ ਤਿਆਰ ਕਰਨ ਦਾ ਮਤਲਬ ਕੀ ਆ ਵੀ ਇਹ 'ਚ ਗੈਸ ਨਾ ਹੋਵੇ।
ਠੀਕ ਹੈ ਜੀ।
ਉਹ 'ਚ ਆਪਾਂ ਬੈੱਡ ਬਣਾ ਲਓ ਪਹਿਲਾਂ, ਬੈੱਡ ਬਣਾ ਲਿਆ, ਉਹ ਤਿਆਰ ਕਰ ਲਿਆ, ਉਹ 'ਚ ਆਪਾਂ ਦੇਸੀ ਥਰਮਾਮੀਟਰ ਜਮਾ ਕੀ ਦੇਖਣਾਗਾ ਵੀ ਉਹ 'ਚ ਆਪਾਂ ਐਂ ਸਿੱਧੇ ਬੈੱਡ 'ਚ ਨਾ ਹੱਥ ਪਾ ਲਓ ਬਾਂਹ, ਹੱਥ ਪਾ ਕੇ ਆਪਣਾ ਜਿਹੜਾ ਪੁੱਠਾ ਹੱਥ ਹੈਗਾ ਇਹਨੂੰ ਸੇਕ ਨਾ ਲੱਗੇ, ਥੋੜਾ ਜਿਹਾ ਵੀ ਮਾਮੂਲੀ ਜਿਹਾ ਸੇਕ ਵੀ ਨਾ ਹੋਵੇ।
ਜੀ। ਜੀ। ਹਾਂ। ਹਾਂ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਕਿਉਂਕਿ ਜਿਹੜਾ ਆਪਣਾ ਸਿੱਧਾ ਹੱਥ ਹੁੰਦਾ ਜੀ, ਸਿੱਧਾ ਹੱਥ ਤਾਂ ਆਪਣਾ ਕਰੜਾ ਹੋਇਆ ਹੁੰਦਾਗਾ, ਵਰਕ ਕਰ ਕਰਕੇ ਕੰਮ ਕਰਦੇ ਆ ਹਰ ਇੱਕ ਬੰਦਾ, ਤੇ ਉਸ ਹਿਸਾਬ ਨਾਲ ਕਰੜਾ ਹੋਇਆ ਪਿਆ ਹੁੰਦਾਗਾ।
ਹਾਂ ਜੀ।
ਜਿਹੜਾ ਆਪਣਾ ਬੈਕ ਸਾਈਡ ਹੁੰਦੀ ਆ ਹੱਥ ਦੀ, ਇਹਦਾ ਨਾਰਮਲ ਹੁੰਦਾਗਾ।
ਹਾਂਜੀ।
ਜੇ ਇਹ ਆਪਾਂ ਨੂੰ ਸਹੀ ਲੱਗਦਾਗਾ ਇਹ ਚ, ਫਿਰ ਆਪਾਂ ਇਹਨੂੰ ਰੱਖ ਕੇ ਗੋਹਾ ਜੇ ਆਪਾਂ ਨੂੰ ਸਹੀ ਲੱਗਦਾ, ਤਿਆਰ ਲੱਗਦਾ, ਫਿਰ ਆਪਾਂ ਉਹ ਪਾ ਸਕਦੇ ਹਾਂ ਬੈੱਡ ਤਿਆਰ ਕਰਕੇ।
ਹਾਂਜੀ। ਹਾਂਜੀ। ਹਾਂਜੀ।
ਬੈੱਡ ਤਿਆਰ ਕਰਕੇ ਤੇ ਇਹ ਚ ਨਮੀ ਜਿਹੜੀ ਦੇਖਣੀ ਆ, ਨਮੀ ਦੇਖਣ ਦਾ ਵੀ ਸਹੀ ਦੇਸੀ ਥਰਮਾਮੀਟਰ ਹੀ ਹੈਗਾ ਵੀ ਉਹ ਜਦੋਂ ਆਪਾਂ ਨਾ ਮੁੱਠੀ 'ਚ ਲੈ ਲਿਆ ਗੋਹਾ, ਥੋੜਾ ਦੱਬਣ ਸਾਰ ਇੱਥੋਂ ਦੀ ਪਾਣੀ ਨਿਕਲਦਾ ਹੋਵੇ ਉਂਗਲਾਂ ਵਿੱਚ ਦੀ, ਥੋੜਾ ਹੀ ਦੱਬਣ ਸਾਰ, ਵੀ ਜਦੋਂ ਇਹ ਚੋਂ ਪਾਣੀ ਨਿਕਲਣਾਗਾ ਤੇ ਉਨੀ ਨਮੀ ਦੇ ਨਾਲ ਆਪਾਂ ਇਹ 'ਚ ਪਾਣੀ ਪਾ ਸਕਦੇ ਹਾਂ।
ਹਾਂਜੀ। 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 ਠੀਕ ਹੈ ਜੀ।
ਫਿਰ ਜਦੋਂ ਆਪਾਂ ਨੂੰ ਯਕੀਨ ਹੋ ਗਿਆ ਵੀ ਹੁਣ ਇਹ ਸਹੀ ਹੈਗਾ, ਸਾਰਾ ਉਹ ਹੈਗਾ, ਤੇ ਫਿਰ ਆਪਾਂ ਇਹ 'ਚ ਗੰਡੋਆ ਪਾ ਸਕਦੇ ਹਾਂ ਜੀ।
ਹਾਂਜੀ।
ਆਹ ਦੇਖੋ ਆਹ ਖਾਦ ਦੇ ਰਿਜ਼ਲਟ, ਇਹ ਆਪਾਂ ਹੁਣ ਜਿਹੜੇ ਆਪਦੇ ਬੂਟੇ ਲੱਗੇ ਹੋਏ ਨੇ ਹੁਣ ਇਹਨਾਂ 'ਚ ਇਹ ਆਪਾਂ ਜ਼ਿਆਦਾਤਰ ਇਹੀ ਵਰਤਦੇ ਹਾਂ ਜੀ।
ਠੀਕ ਹੈ ਜੀ। ਅੱਛਾ।
ਆਹ ਦੇਖੋ
ਹਾਂ ਜੀ ਹਾਂ।
ਇਹ ਸਾਰਾ ਇਹ ਚੀਕੂ ਦਾ ਇਹ ਤੇ ਵੀ ਹਾਂ, ਇਹ ਦੁਆ ਨਿੰਬੂਆਂ ਦਾ ਉਹ ਲੱਗਣਗੇ ਜੀ, ਇਹੀ ਆ ਨਿੰਬੂ।
ਅੱਛਾ।
ਤੇ ਜਿਹੜਾ ਬਾਈ ਆਹ ਸਮਾਨ ਆ, ਇਹ ਖਾਦ ਤਿਆਰ ਹੋਈ ਹੋਈ ਆ ਕਿ ਉਧਰ
ਹਾਂ, ਨਹੀਂ, ਇਹ ਖਾਦ ਤਿਆਰ ਹੋਈ ਹੋਈ ਆ ਵੀਰੇ, ਇਹ ਚਰਾਈ ਕਰਨ ਵਾਲੀ ਰਹਿੰਦੀ ਹੈ ਇਹਦੀ ਇਕੱਲੀ।
ਬਰਸਾਤ ਕਰਕੇ ਖਰਾਬ ਹੋ ਗਿਆ?
ਹਾਂ, ਹੁਣ ਬਰਸਾਤ ਕਰਕੇ ਕੰਮ ਖੜਾ ਰੱਖਿਆ ਜੀ, ਕਿਉਂਕਿ ਹੁਣ ਤੁਸੀਂ ਐ ਮੰਨ ਲਓ ਇੰਨੀ ਜ਼ਿਆਦਾ ਇਹ ਚ ਨਮੀ ਹੋਈ ਪਈ ਆ, ਹੁਣ ਇਹ ਚਰਾਈ ਤਾਂ ਹੋ ਨਹੀਂ ਸਕਦੀ। ਬਾਕੀ ਆਪਣੇ ਕੋਲੇ ਝਾਰਨਾ ਸਿੰਪਲ ਆ ਜੀ, ਕੋਈ ਗ੍ਰਾਈਂਡਰ ਨਹੀਂ ਲੱਗਿਆ ਹੋਇਆ, ਕੋਈ ਬਿਜਲੀ ਵਾਲਾ ਝਾਰਨਾ ਨਹੀਂ ਹੈਗਾ।
ਜਿਹੜਾ ਗ੍ਰਾਈਂਡਰ ਹੁੰਦਾ ਉਹ ਨੁਕਸਾਨ ਕਰਦਾ?
ਨਹੀਂ, ਗ੍ਰਾਈਂਡਰ ਦਾ ਪਤਾ ਕੀ ਗੱਲ ਆ ਜੀ, ਕੁਛ ਵਿੱਚ ਖਰ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਵਿੱਚ ਬੰਦਿਆਂ ਨੇ ਇਹ ਪ੍ਰੋਜੈਕਟ ਬਣਾ ਰੱਖਿਆ ਹੈਗਾ ਜੀ ਵੀ ਉਹਨਾਂ ਨੇ ਗੋਹਾ ਸੁਕਾਇਆ, ਸੁਕਾ ਕੇ ਗੋਹਾ ਗ੍ਰਾਈਂਡਰ ਰਾਹੀਂ ਪੀਸ ਕੇ ਝਾਰ ਕੇ ਵੇਚ ਦਿੰਦੇ ਨੇਗੇ। ਸਾਡੇ ਕੋਲ ਵੀ ਆਉਂਦੇ ਨੇਗੇ ਬੰਦੇ ਵੀ ਯਾਰ ਬਾਈ ਇੱਕ ਬੰਦਾ ਤਾਂ ਸਾਨੂੰ ਪੰਜ ਛੇ ਰੁਪਏ ਦੇਈ ਜਾਂਦਾਗਾ, ਤੁਸੀਂ ਘੱਟੋ ਘੱਟ ਸਾਨੂੰ ਵੀਹ ਰੁਪਏ ਕਹਿੰਦੇ ਹੋਗੇ।
ਓਕੇ।
ਠੀਕ ਆ, ਉਹ ਬਸ ਉਹ ਚ ਇਹੀ ਰੀਜਨ ਹੁੰਦਾ ਜੀ, ਕਿਉਂਕਿ ਜਿਹੜਾ ਹੁਣ ਤੁਸੀਂ ਲਾ ਲਓ ਗੋਹਾ ਪੀਸ ਲਿਆ, ਉਹ ਤਾਂ ਪਰ ਗੋਹਾ ਵਿਕ ਗਿਆ ਪੰਜ ਛੇ ਰੁਪਏ ਕਿਲੋ ਤਾਂ।
ਉਹ ਚ ਕੁਝ ਨਹੀਂ ਕਰਿਆ ਹੁੰਦਾ, ਸੁੱਕਾ ਹੀ ਹੈ।
ਉਹ ਚ ਸੁੱਕਾ ਗੋਹਾ ਪੀਸ ਕੇ ਗ੍ਰਾਈਂਡਰ ਪੀਸ ਦਿੰਦਾਗਾ, ਝਾਰਨਾ ਝਾਰ ਦਿੰਦਾਗਾ, ਉਹਦੀ ਬਸ ਪੈਕਿੰਗ ਕਰਕੇ ਭੇਜਤੀ। ਉਹ ਚ ਕੋਈ ਆ ਤਿੰਨ ਮਹੀਨਿਆਂ ਵਾਲਾ ਜਾਂ ਗੰਡੋਏ ਦਾ ਕੋਈ ਪ੍ਰੋਜੈਕਟ ਨਹੀਂ ਹੁੰਦਾ ਜੀ।
ਓਕੇ।
ਹੁਣ ਵਿੱਚ ਜਦੋਂ ਉਹ ਚੀਜ਼ ਪੈ ਗਈ, ਉਹਦਾ ਆਪਾਂ ਨੂੰ ਰਿਜ਼ਲਟ ਕਿੱਥੋਂ ਮਿਲੂਗਾ? ਕਿਉਂਕਿ ਗੰਡੋਆ ਵਾਲੀ ਤਾਂ ਖਾਦ ਹੀ ਹੈ ਨਹੀਂ ਉਹ।
ਹੂੰ।
ਜਾਂ ਕੀ ਕਰਦੇ ਨੇ, ਉਹ ਚ ਕੈਮੀਕਲ ਰਲਾ ਦਿੰਦੇ ਨੇ।
ਹੂੰ।
ਮੈਂ ਇੱਕ ਗੱਲ ਇਹ ਦੱਸਣਾ ਚਾਹੁੰਦਾਗਾ, ਜਿਵੇਂ ਹੁਣ ਵਿੱਚ ਆਪਾਂ ਕਹਿੰਦੇ ਨੇ ਵੀ ਥੈਲੀਆਂ 'ਚ ਆ ਗਈ ਜਾਂ ਕਿਵੇਂ ਵੀ ਆ ਗਈ, ਜਿਹੜੀ ਗੰਡੋਏ ਦੀ ਖਾਦ ਆ ਜੀ ਸਹੀ, ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਫਾਰਮ ਤੇ ਜਾਂ ਕਿਤੇ ਵੀ, ਜਿਹੜੀ ਗੰਡੋਏ ਦੀ ਸਹੀ ਖਾਦ ਆ ਉਹ ਚੋਂ ਗੋਹੇ ਦੀ ਸਮੈਲ ਵੀ ਨਹੀਂ ਹੁੰਦੀ ਜੀ।
ਹੂੰ। ਠੀਕ ਹੈ ਜੀ।
ਜੇ ਆਪਾਂ ਨਾ ਇਹਨੂੰ ਚੱਕ ਕੇ ਜਮਾਂ ਨੱਕ ਦੇ ਨੇੜੇ ਵੀ ਕਰਦੇ ਆ ਤਾਂ ਇਹ ਚੋਂ ਕੋਈ ਸਮੈਲ ਨਹੀਂ ਹੁੰਦੀ, ਨਾ ਗੋਹੇ ਦੀ ਨਾ ਕੋਈ ਹੋਰ ਕਿਸੇ ਪ੍ਰਕਾਰ ਦੀ।
ਹੂੰ। ਹੁਣ ਆਪਾਂ ਬਈ ਇੱਥੇ ਖੜੇ ਹੀ ਆ, ਕੋਈ ਸਮੈਲ ਤਾਂ ਆਈ ਨਹੀਂ ਰਹੀ।
ਨਹੀਂ, ਹੈ ਹੀ ਨਹੀਂ ਵੀਰੇ ਇਹ ਚ।
ਹੈ ਹੀ ਨਹੀਂ, ਹੈ ਨਹੀਂ।
ਹਾਂ, ਇਹਦਾ ਇਹਨਾਂ ਦਾ ਨਾ ਕੁਦਰਤੀ ਵਰਦਾਨ ਇਹੋ ਜਿਹਾ ਹੈਗਾ ਗੰਡੋਇਆਂ ਦਾ ਵੀ ਜਿਹੜੇ ਇਹਨੂੰ ਖਾਣ ਸਾਰ ਖਾ ਕੇ ਤਿਆਰ ਕਰੀ ਜਾਂਦੇ ਨੇ ਤੇ ਸਾਰੇ ਦੇ ਸਾਰੇ ਤੱਤ ਇਹ ਚ ਪਾ ਦਿੰਦੇ ਨੇ। ਠੀਕ ਆ ਨਾ ਗੱਲ? ਵੀ ਇਹ ਚ ਆਪਣਾ ਇੱਕ ਤਾਂ ਜਿਵੇਂ ਆਪਾਂ ਕਹਿ ਦਈਏ ਵੀ ਕੁਦਰਤੀ ਤੱਤ ਜਿਹੜਾ ਹੁਣ ਪਾਣੀ ਤੋਂ ਲੈਣਾਗਾ, ਠੀਕ ਆ, ਫਿਰ ਜਿਹੜਾ ਮਿੱਟੀ ਚੋਂ ਲੈਣਾ ਇੱਕ, ਤੇ ਹਵਾ ਚੋਂ ਲੈਣਾ, ਤਿੰਨ ਇਹ ਹੋ ਗਏ ਜੀ।
ਜੀ। ਜੀ। ਜੀ।
ਇੱਕ ਨਹੀਂ ਹੁੰਦਾ ਜੀ ਇਹ ਚ ਕੈਲਸ਼ੀਅਮ, ਕਿਉਂਕਿ ਕੈਲਸ਼ੀਅਮ ਗੰਡੋਆ ਆਪ ਲੈਂਦਾ ਗਾ।
ਠੀਕ ਹੈ ਜੀ।
ਉਹ ਜੇ ਆਪਾਂ ਨੂੰ ਕੈਲਸ਼ੀਅਮ ਦਾ ਉਹ ਕਰਨਾ ਹੋਵੇ ਤਾਂ ਉਹ ਆਪਾਂ ਨਾਲ ਕਲੀ ਪਾ ਸਕਦੇ ਆ ਜੀ, ਕਿਉਂਕਿ ਕਲੀ 'ਚ ਭਰਪੂਰ ਮਾਤਰਾ 'ਚ ਕੈਲਸ਼ੀਅਮ ਹੁੰਦਾ, ਤਾਂ ਆਪਾਂ ਉਹ ਕਲੀ ਪਾ ਸਕਦੇ ਆ ਜੀ।
ਜੀ। ਜੀ। ਤੇ ਬਾਈ ਜੀ, ਇਹਦੇ ਜਿਹੜੀ ਗੰਡੋਇਆਂ ਦੀ ਗੱਲ ਤਾਂ ਹੋ ਗਈ ਆਪਣੀ ਕਮਾਈ ਦੇ, ਤੇ ਇਹਨਾਂ ਨੂੰ ਕੋਈ ਬਿਮਾਰੀ ਵੀ ਪੈਂਦੀ ਆ?
ਹਾਂਜੀ। ਨਹੀਂ, ਬਿਮਾਰੀ ਦਾ ਇਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ।
ਕੋਈ ਕੁਛ ਨਹੀਂ ਇਹਨਾਂ ਨੂੰ ਕੋਈ ਦਿੱਕਤ ਨਹੀਂ?
ਨਹੀਂ ਨਹੀਂ, ਇਹਨਾਂ ਦੀਆਂ ਮੇਨ ਸਾਵਧਾਨੀਆਂ ਇੱਕ ਤਾਂ ਹੈਗੀ, ਸਭ ਤੋਂ ਮੇਨ ਸਾਵਧਾਨੀ ਹੈਗੀ ਜੀ ਵੀ ਜਿਹੜਾ ਆਪਾਂ ਗੋਹਾ ਤਿਆਰ ਕਰਕੇ ਪਾਉਣਾਗਾ, ਵੀ ਗੋਹਾ ਜਮਾ ਠੰਡਾ ਤਿਆਰ ਹੋਇਆ ਹੋਵੇ ਆਪਣਾ।
ਜੀ। ਠੀਕ ਹੈ ਜੀ।
ਜੇ ਇਹ ਚ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆਗਾ ਵੀ ਜੇ ਇਹ ਚ ਗੈਸ ਬਣ ਗਿਆ, ਮਥੇਨ ਗੈਸ ਹੁੰਦਾ ਜਿਹੜਾ ਆਪਣਾ ਹੀਟ ਵਾਲਾ, ਆਪਾਂ ਜਦੋਂ ਆਮ ਆਪਾਂ ਜੋ ਪਿੰਡਾਂ 'ਚ ਰੂੜੀਆਂ ਚੱਕਦੇ ਆ, ਜਦੋਂ ਆਪਾਂ ਉਹ 'ਚ ਵੜਦੇ ਆ ਤੇ ਸੇਕ ਮਾਰਦਾ ਹੁੰਦਾ ਬਾਈ, ਪੈਰਾਂ ਨਾਲ ਲੱਗਦੇ ਨਹੀਂ ਪੈਰ, ਵੀ ਆਪਾਂ ਨੂੰ ਉਹ ਚੀਜ਼ ਨਹੀਂ ਚਾਹੀਦੀ।
ਹਾਂ ਹਾਂ ਹਾਂ।
ਜੇ ਇਹ 'ਚ ਥੋੜਾ ਘਣਾ ਵੀ ਆਪਣੇ ਪੁੱਠੇ ਹੱਥ ਨੂੰ ਸੇਕ ਲੱਗਦਾ ਤਾਂ ਗੰਡੋਆ ਨਾ ਉਹ 'ਚ ਪਾਓ, ਕਿਉਂਕਿ ਹਾਂ ਮੇਨ ਪਰੇਸ਼ਾਨੀ ਸਭ ਤੋਂ ਵੱਡੀ ਇਹ ਆ ਜੀ।
ਬਸ ਆਹੀ ਪਰੇਸ਼ਾਨ।
ਤੇ ਨੰਬਰ ਦੋ ਤੇ ਜਿਹੜਾ ਆਪਾਂ ਗੋਹਾ ਹੋ ਸਕੇ ਜੇ ਤਾਂ ਆਪਦੇ ਘਰੋਂ ਲੈਂਦੇ ਆ ਸੋਨੇ ਘਾਣੇ ਪ੍ਰੋਜੈਕਟ ਤੇ, ਜਾਂ ਜੇ ਆਪਾਂ ਕਿਤੋਂ ਬਾਹਰੋਂ ਚੱਕਦੇ ਆ ਕਿਸੇ ਨੌਰੇ ਚੋਂ ਜਾਂ ਹੋਰ ਵੀ, ਉੱਥੇ ਇਹ ਗੱਲ ਹੋਵੇ ਵੀ ਗੋਹਾ ਆਪਣਾ ਸਪਰੇਅ ਵਾਲਾ ਨਾ ਹੋਵੇ, ਕਿਉਂਕਿ ਜੇ ਆਪਣਾ ਦੇਖਦੇ ਆਂਗੇ ਫਾਰਮਾਂ 'ਚ ਹੁਣ ਚਿਚੜੀ ਵਗੈਰਾ ਹੁੰਦੀ ਆ ਜਾਂ ਹੋਰ ਹੁੰਦਾ ਵੀ ਉਹ ਨੀਚੇ ਮਾਰ ਦਿੰਦੇ ਨੇਗੇ ਸਪਰੇਅ, ਵੀ ਚਿਚੜੀਆਂ ਤੋਂ ਪਸ਼ੂਆਂ ਨੂੰ ਬਚਾਉਣ ਦੇ ਮਾਰੇ ਨੀਚੇ ਸਪਰੇਅ ਨੌਰੇ 'ਚ ਮਾਰਿਆ ਪਿਆ ਹੁੰਦਾਗਾ, ਵੀ ਆਪਾਂ ਉਹ ਗੋਹਾ ਲਿਆਉਣੇ ਆ ਸਪਰੇਅ ਵਾਲਾ ਤਾਂ ਆਪਾਂ ਨੂੰ ਉਹ ਨੁਕਸਾਨ ਕਰਦਾ ਜੀ ਜ਼ਿਆਦੇ।
ਹੂੰ। ਜੀ।
ਹੋਰ ਇਹ 'ਚ ਕੋਈ ਬਿਮਾਰੀ ਨਹੀਂ ਹੈਗੀ। ਬਾਕੀ ਹੁਣ ਵਿੱਚ ਲੋਕਾਂ ਨੂੰ ਇਹ ਡਰ ਪਾਇਆ ਹੋਇਆ ਵੀ ਯਾਰ ਜੇ ਆਪਾਂ ਇਹ ਕੰਮ ਕਰਦੇ ਆ ਵੀ ਤਾਂ ਗੋਹੇ 'ਚ ਹੀ ਵੜ ਕੇ ਰਹਿਣਾ ਪੈਂਦਾ ਜੀ, ਬਾਹਲੀ ਨਜਾਇਜ਼ ਮਿਹਨਤ ਆ, ਵੀ ਬਾਈ ਉਹ ਕੰਮ ਹੈ ਨਹੀਂ ਇਹ 'ਚ।
ਅੱਛਾ ਜੀ।
ਹਾਂਜੀ ਹਾਂ, ਵਿੱਚ ਕਹਿੰਦੇ ਨੇ ਬਾਈ ਦਾ ਲੇਬਰ ਕੱਪੜੇ ਦਾ ਬਾਹਲਾ ਹੋਵਾਗਾ। ਇਹ ਬਾਈ ਇੱਕ ਤਾਂ ਤੁਹਾਨੂੰ ਮੈਂ ਦੱਸਾਂ ਗੱਲ, ਇਹ ਬੇਲੜ ਜਿਹਾ ਕਿੱਤਾ ਜੇ ਮੈਂ ਇੱਕ Punjabi ਦੱਸਾਂ।
ਇਹਦਾ ਵੀਰੇ ਉਹ ਲੋਕ ਤੁਹਾਡੀ ਗੱਲ ਵਿਚਾਲੇ ਤਾਂ ਉਹ ਲੋਕ ਕਹਿੰਦੇ ਨੇ ਜਿਹਨੇ ਕੁਝ ਕਰਨਾ ਨਹੀਂ ਨਾ ਕਰਨ ਦੇਣਾ।
ਹਾਂ ਹਾਂ ਹਾਂ, ਇਹ ਉਹਨਾਂ ਦਾ ਜੀ, ਇਹ ਵੀ ਗੱਲ ਦਾ।
ਇਹ ਉਹਨਾਂ ਦਾ ਫਾਰਮੂਲਾ ਹੈ। ਹਨਾ, ਉਹਨਾਂ ਦਾ ਫਾਰਮੂਲਾ ਹੈ।
ਹਾਂਜੀ ਹਾਂ।
ਤੇ ਬਹੁਤ ਵਧੀਆ ਲੱਗਿਆ। ਤੁਹਾਡਾ ਪਿੰਡ ਦੱਸ ਦਿਓ ਜੀ ਕਿਹੜਾ?
ਪਿੰਡ ਆਪਣਾ ਖਿਆਲਾ ਕਲਾਂ ਗਾ ਜੀ, ਜ਼ਿਲ੍ਹਾ ਜ਼ਿਲ੍ਹਾ ਮਾਨਸਾ ਜੀ।
ਮਾਨਸਾ।
ਇਹ ਆਪਾਂ ਨੂੰ ਇਧਰੋਂ ਭਿੱਖੀ ਤੋਂ ਨੌਂ ਕਿਲੋਮੀਟਰ ਪੈਂਦਾ ਜੀ, ਜੇ ਆਪਾਂ ਪਟਿਆਲਾ ਸਾਈਡ ਭਿੱਖੀ ਹੋ ਕੇ ਆਉਨੇ ਆਂਗੇ, ਤੇ ਮਾਨਸਾ ਤੋਂ ਅੱਠ ਕਿਲੋਮੀਟਰ ਪੈਂਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਆਪਣਾ ਹੈਗਾ ਜੀ ਪਚੱਤਰ ਅੱਠ ਬਾਨਵੇਂ ਚੌਦਾਂ ਜ਼ੀਰੋ ਜ਼ੀਰੋ ਪੰਜ।
ਹਾਂਜੀ। ਠੀਕ ਹੈ ਜੀ।
ਦੁਬਾਰਾ ਫੇਰ ਬੋਲ ਦੇਣਾ, ਪਚੱਤਰ ਅੱਠ ਬਾਨਵੇਂ ਚੌਦਾਂ ਜ਼ੀਰੋ ਜ਼ੀਰੋ ਪੰਜ ਜੀ।
ਠੀਕ ਹੈ ਜੀ, ਧੰਨਵਾਦ
ਹਾਂਜੀ ਹਾਂ, ਇਹ ਆਪਣਾ ਖਿਆਲੇ ਤੋਂ ਆਤਲੇ ਵਾਲੇ ਰੋਡ ਤੇ ਰਹਿ ਜਾਂਦਾ ਜੀ। ਖਿਆਲੇ ਤੋਂ ਜੇ ਆਪਾਂ ਆਤਲੇ ਕਣੀ ਆਉਣਾ ਤਾਂ ਪੰਜ ਛੇ ਕਿਲੋਮੀਟਰ ਪੈਂਦਾ ਤੇ ਖਿਆਲੇ ਤੋਂ ਦੋ ਕਿਲੋਮੀਟਰ ਪੈਂਦਾ ਜੀ।
ਜੀ।
ਹਾਂਜੀ।
ਠੀਕ ਹੈ ਜੀ, thank you.
ਠੀਕ, ਧੰਨਵਾਦ।